ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਤੋਂ ਤਸਵੀਰ ਹੈ ਲੁਧਿਆਣਾ ਜ਼ਿਲ੍ਹੇ ਤੁਹਾਡੇ ਨਾਲ ਸਾਂਝੀ ਕਰ। ਇਸ ਵੇਲੇ Jagraon ਹਲਕੇ ਦੇ ਵਿੱਚ ਮੀਰਪੁਰਾ ਪਿੰਡ ਦੇ ਵਿੱਚ ਮੌਜੂਦਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੋਕ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਹਾਲਾਂਕਿ ਇਸ ਵਾਰ ਜੇਕਰ ਗੱਲ ਕਰੀਏ ਤਾਂ ਵੋਟ ਪਰਸੈਂਟ ਕਾਫੀ ਜ਼ਿਆਦਾ ਘੱਟ ਆ, ਉਹ ਦੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ Jagraon ਦੇ ਪਿੰਡ ਮੀਰਪੁਰਾ ਦੀਆਂ, ਤਾਂ ਜਿੱਥੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹਨਾਂ ਚੋਣਾਂ ਨੇ ਤੈਅ ਕਰਨਾ 2027 ਦੀਆਂ ਜਿਹੜੀਆਂ ਆਮ ਚੋਣਾਂ ਹੋਣੀਆਂ ਨੇ, ਤਾਂ ਉਸ ਦੇ ਵਿੱਚ ਕਿਹੜੀ ਪਾਰਟੀ ਦੀ ਹਵਾ ਜਿਹੜੀ ਬਣਦੀ ਹੈ ਉਹ ਨਜ਼ਰ ਆਵੇਗੀ। ਤਾਂ 17 ਤਰੀਕ ਨੂੰ ਇਸ ਦਾ ਰਿਜ਼ਲਟ ਹੈ ਉਹ ਆਉਣਾ ਹੈ। ਤਾਂ ਹਾਲਾਂਕਿ ਵੱਖ-ਵੱਖ ਪਿੰਡਾਂ ਤੋਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਹਲਕੀ ਫੁਲਕੀ ਝੜਪ ਉਹ ਵੀ ਦੇਖਣ ਨੂੰ ਮਿਲੀ ਸੀ। ਪਰ ਜੇਕਰ ਮੁੱਲਾਂਪੁਰ ਦੀ ਗੱਲ ਕਰੀਏ ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਨਿਭਾਈ ਜਾ ਰਹੀ ਹੈ। ਔਰ ਜੇਕਰ Jagraon ਦੀ ਗੱਲ ਕਰੀਏ ਤਾਂ Jagraon ਦੇ ਵਿੱਚ ਵੀ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਮੁਕੰਮਲ ਕੀਤੀ ਜਾ ਰਹੀ ਹੈ। ਹਾਲਾਂਕਿ VOTING percentage ਜੇਕਰ ਗੱਲ ਕਰੀਏ ਤਾਂ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਤਾਂ ਇਹ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਲੋਕ ਆਪੋ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੈਲਟ ਪੇਪਰ ਦੇ ਜ਼ਰੀਏ VOTING ਪ੍ਰਕਿਰਿਆ ਇਹ ਸਾਰੀ ਨੇਪਰੇ ਚਾੜੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਪੂ ਜੀ, ਤੁਸੀਂ ਪਾ ਲਈ ਵੋਟ ਜੀ?
ਹਾਂਜੀ, ਪਾ ਲਈ।
ਅੱਛਾ, ਜਦੋਂ ਤੁਸੀਂ ਵੋਟ ਪਾਉਣ ਦੇ ਲਈ ਆਉਂਦੇ ਹੋ, ਜ਼ਿਹਨ ਦੇ ਵਿੱਚ ਕੀ ਹੁੰਦਾ ਹੈ, ਕਿਹੜੇ ਮੁੱਦੇ ਹੁੰਦੇ ਨੇ ਜ਼ਿਹਨ ਦੇ ਵਿੱਚ?
ਕਿਹੜੇ ਮਰਜ਼ੀ ਸਮਝ ਲਓ ਮੁੱਦੇ।
ਨਹੀਂ, ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਿਕ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਜਾਂ ਤੁਹਾਡੇ ਪਿੰਡ ਦੇ ਕਿਹੜੇ ਵਿਕਾਸ ਕਾਰਜ ਨੇ ਜੋ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ?
ਉਹ ਸਾਰੇ ਠੀਕ ਆ, ਬਸ ਆਪਣੇ ਆਪ ਨੂੰ ਤਾਂ।
ਹੁਣ ਤੱਕ ਠੀਕ ਹੈ, ਕੋਈ ਰੌਲਾ ਗੱਪਾ ਤਾਂ ਨਹੀਂ ਦੇਖਣ ਨੂੰ ਮਿਲਿਆ ਪਿੰਡ 'ਚ?
ਨਾ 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 ਨਾ, ਕੋਈ ਨਹੀਂ, ਐਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ।
ਸ਼ਾਂਤੀ ਨਾਲ ਪੈ ਰਹੀਆਂ ਵੋਟਾਂ?
ਸ਼ਾਂਤੀ ਨਾਲ ਸਹੀ ਢੰਗ ਨਾਲ ਪੈ ਰਹੀਆਂ।
ਸੋ ਬਿਲਕੁਲ। ਤਾਂ ਮਾਤਾ ਜੀ, ਵੋਟ ਪਾਉਣ ਦੇ ਲਈ ਆਏ ਹੋ, ਕੀ ਸੋਚ ਕੇ ਵੋਟ ਪਾਉਂਦੇ ਹੋ? ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਜਿਸ ਸਮੇਂ ਵੋਟ ਪਾਉਂਦੇ ਹੋ? ਹਾਲਾਂਕਿ ਅਸੀਂ ਇਹ ਨਹੀਂ ਪੁੱਛਾਂਗੇ ਕਿਹੜੇ ਕੈਂਡੀਡੇਟ ਨੂੰ ਵੋਟ ਪਾਣੀ ਹੈ, ਉਹ ਨਾ ਦੱਸਿਓ, ਇਹ ਦੱਸੋ ਵੀ ਮਨ ਦੇ ਵਿੱਚ ਮੁੱਦੇ ਕਿਹੜੇ ਹੁੰਦੇ ਨੇ, ਵੀ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ ਹੈ, ਕਿਹੋ ਜਿਹੇ ਕੰਮ ਕਰਨੇ ਚਾਹੀਦੇ ਨੇ।
ਕੰਮ ਵੀ ਦੱਸ ਦੇ ਭਾਵੇਂ ਤੂੰ।
ਵਧੀਆ ਕੰਮ ਕਰਨੇ ਚਾਹੀਦੇ ਆ ਪੁੱਤ, ਵਧੀਆ ਵਧੀਆ ਬੰਦਾ, ਸਾਰਿਆਂ ਨੂੰ ਇੱਕ ਨਿਗਾਹ ਨਾਲ ਹੀ ਝਾਕਣਾ ਚਾਹੀਦਾ ਜਿਹੜਾ ਬਣੂਗਾ। ਉਹਦੇ ਵਿਚਾਰ ਬਹੁਤ ਵਧੀਆ ਹੋਣੇ ਚਾਹੀਦੇ ਆ, ਜਾਣੀ ਦੀ ਜਨਤਾ ਦੀ ਖਾਤਰ ਵਧੀਆ ਹੋਵੇ।
ਤੇ ਮਾਤਾ ਜੀ, ਲੋਕ ਬਹੁਤ ਘੱਟ ਨਜ਼ਰ ਆ ਰਹੇ ਇਸ ਵਾਰ ਵੋਟ ਪਾਉਣ ਦੇ ਲਈ, ਇਸ ਨੂੰ ਕਿਵੇਂ ਦੇਖਦੇ ਹੋ?
ਵੋਟ ਤਾਂ ਅਸੀਂ ਐਂ ਕਹਿੰਦੇ ਪੁੱਤ ਵੀ ਜਿਹਨੂੰ ਪਾਈਏ ਤਰੱਕੀ ਕਰੇ, ਵਧੀਆ ਕੰਮ ਕਰੇ, ਵਧੀਆ ਬੰਦਾ ਹੋਵੇ।
ਪਰ ਲੋਕ ਇਸ ਵਾਰ ਕਿਉਂ ਘੱਟ ਘਰਾਂ ਚੋਂ ਨਿਕਲ ਰਹੇ ਨੇ?
ਬਸ ਪਤਾ ਨਹੀਂ ਪੁੱਤ, ਇਹ ਗੱਲ ਦਾ ਨਹੀਂ ਮੈਨੂੰ ਪਤਾ ਕਿਆ ਨਿਕਲ ਗਏ।
ਹਾਂ।
ਤੁਸੀਂ ਤਾਂ ਪਹੁੰਚ ਗਏ ਵੋਟ ਪਾਉਣ, ਹੈ ਨਾ?
ਹਾਂ, ਪਾਉਣ ਆ ਗਏ ਇਸ ਦਾ ਵੋਟ।
ਜਿਹੜੇ ਨਹੀਂ ਵੋਟ ਪਾਉਣੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਚਲੋ ਵੋਟ ਰੱਖਣ ਦਾ ਕੋਈ ਫਾਇਦਾ ਤਾਂ ਹੈ ਨਹੀਂ ਪੁੱਤ, ਪਾਉਣੀ ਚਾਹੀਦੀ ਹੈ, ਬਣਨਾ ਨਾ ਬਣਨਾ ਅਗਲੇ ਨੇ ਆਪਦੀ ਕਿਸਮਤ ਆ।
ਬਿਲਕੁਲ।
ਹੈ ਕਿ ਨਾ?
ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਮਾਤਾ ਜੀ ਨੇ ਕਿ ਵੋਟ ਦਾ ਜਿਹੜਾ ਕਿ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ ਹੈ। ਜਿੱਤੇ ਜਿਹੜਾ ਮਰਜ਼ੀ, ਜਿਹੜਾ ਜਿੱਤੇਗਾ ਉਹਦੀ ਕਿਸਮਤ ਹੈ, ਪਰ ਜਿਹੜੀ ਵੋਟ ਆ ਉਸ ਦਾ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ ਹੈ। ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਤੋਂ ਤਸਵੀਰ ਹੈ ਲੁਧਿਆਣਾ ਜ਼ਿਲ੍ਹੇ ਤੁਹਾਡੇ ਨਾਲ ਸਾਂਝੀ ਕਰ। ਇਸ ਵੇਲੇ Jagraon ਹਲਕੇ ਦੇ ਵਿੱਚ ਮੀਰਪੁਰਾ ਪਿੰਡ ਦੇ ਵਿੱਚ ਮੌਜੂਦਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੋਕ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਹਾਲਾਂਕਿ ਇਸ ਵਾਰ ਜੇਕਰ ਗੱਲ ਕਰੀਏ ਤਾਂ ਵੋਟ ਪਰਸੈਂਟ ਕਾਫੀ ਜ਼ਿਆਦਾ ਘੱਟ ਆ, ਉਹ ਦੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ Jagraon ਦੇ ਪਿੰਡ ਮੀਰਪੁਰਾ ਦੀਆਂ, ਤਾਂ ਜਿੱਥੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹਨਾਂ ਚੋਣਾਂ ਨੇ ਤੈਅ ਕਰਨਾ 2027 ਦੀਆਂ ਜਿਹੜੀਆਂ ਆਮ ਚੋਣਾਂ ਹੋਣੀਆਂ ਨੇ, ਤਾਂ ਉਸ ਦੇ ਵਿੱਚ ਕਿਹੜੀ ਪਾਰਟੀ ਦੀ ਹਵਾ ਜਿਹੜੀ ਬਣਦੀ ਹੈ ਉਹ ਨਜ਼ਰ ਆਵੇਗੀ। ਤਾਂ 17 ਤਰੀਕ ਨੂੰ ਇਸ ਦਾ ਰਿਜ਼ਲਟ ਹੈ ਉਹ ਆਉਣਾ ਹੈ। ਤਾਂ ਹਾਲਾਂਕਿ ਵੱਖ-ਵੱਖ ਤਾਂ ਪਿੰਡਾਂ ਤੋਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਹਲਕੀ ਫੁਲਕੀ ਝੜਪ ਉਹ ਵੀ ਦੇਖਣ ਨੂੰ ਮਿਲੀ ਸੀ। ਪਰ ਜੇਕਰ ਮੁੱਲਾਂਪੁਰ ਦੀ ਗੱਲ ਕਰੀਏ ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਨਿਭਾਈ ਜਾ ਰਹੀ ਹੈ। ਔਰ ਜੇਕਰ Jagraon ਦੀ ਗੱਲ ਕਰੀਏ ਤਾਂ Jagraon ਦੇ ਵਿੱਚ ਵੀ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਮੁਕੰਮਲ ਕੀਤੀ ਜਾ ਰਹੀ ਹੈ। ਹਾਲਾਂਕਿ VOTING percentage ਜੇਕਰ ਗੱਲ ਕਰੀਏ ਤਾਂ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਤਾਂ ਇਹ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਲੋਕ ਆਪੋ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੈਲਟ ਪੇਪਰ ਦੇ ਜ਼ਰੀਏ VOTING ਪ੍ਰਕਿਰਿਆ ਇਹ ਸਾਰੀ ਨੇਪਰੇ ਚਾੜੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਪੂ ਜੀ, ਤੁਸੀਂ ਪਾ ਲਈ ਵੋਟ ਜੀ?
ਹਾਂਜੀ, ਪਾ ਲਈ।
ਅੱਛਾ, ਜਦੋਂ ਤੁਸੀਂ ਵੋਟ ਪਾਉਣ ਦੇ ਲਈ ਆਉਂਦੇ ਹੋ, ਜ਼ਿਹਨ ਦੇ ਵਿੱਚ ਕੀ ਹੁੰਦਾ ਹੈ, ਕਿਹੜੇ ਮੁੱਦੇ ਹੁੰਦੇ ਨੇ ਜ਼ਿਹਨ ਦੇ ਵਿੱਚ?
ਕਿਹੜੇ ਮਰਜ਼ੀ ਸਮਝ ਲਓ ਮੁੱਦੇ।
ਨਹੀਂ, ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਿਕ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਜਾਂ ਤੁਹਾਡੇ ਪਿੰਡ ਦੇ ਕਿਹੜੇ ਵਿਕਾਸ ਕਾਰਜ ਨੇ ਜੋ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ?
ਉਹ ਸਾਰੇ ਠੀਕ ਆ, ਬਸ ਆਪਣੇ ਆਪ ਨੂੰ ਤਾਂ।
ਹੁਣ ਤੱਕ ਠੀਕ ਹੈ, ਕੋਈ ਰੌਲਾ ਗੱਪਾ ਤਾਂ ਨਹੀਂ ਦੇਖਣ ਨੂੰ ਮਿਲਿਆ ਪਿੰਡ 'ਚ?
ਨਾ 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 ਨਾ, ਕੋਈ ਨਹੀਂ, ਐਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ।
ਸ਼ਾਂਤੀ ਨਾਲ ਪੈ ਰਹੀਆਂ ਵੋਟਾਂ?
ਸ਼ਾਂਤੀ ਨਾਲ ਸਹੀ ਢੰਗ ਨਾਲ ਪੈ ਰਹੀਆਂ।
ਸੋ ਬਿਲਕੁਲ। ਤਾਂ ਮਾਤਾ ਜੀ, ਵੋਟ ਪਾਉਣ ਦੇ ਲਈ ਆਏ ਹੋ, ਕੀ ਸੋਚ ਕੇ ਵੋਟ ਪਾਉਂਦੇ ਹੋ? ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਜਿਸ ਸਮੇਂ ਵੋਟ ਪਾਉਂਦੇ ਹੋ? ਹਾਲਾਂਕਿ ਅਸੀਂ ਇਹ ਨਹੀਂ ਪੁੱਛਾਂਗੇ ਕਿਹੜੇ ਕੈਂਡੀਡੇਟ ਨੂੰ ਵੋਟ ਪਾਣੀ ਹੈ, ਉਹ ਨਾ ਦੱਸਿਓ। ਇਹ ਦੱਸੋ ਵੀ ਮਨ ਦੇ ਵਿੱਚ ਮੁੱਦੇ ਕਿਹੜੇ ਹੁੰਦੇ ਨੇ, ਵੀ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ ਹੈ, ਕਿਹੋ ਜਿਹੇ ਕੰਮ ਕਰਨੇ ਚਾਹੀਦੇ ਨੇ?
ਕੰਮ ਵੀ ਦੱਸ ਦੇ ਭਾਵੇਂ ਤੂੰ।
ਵਧੀਆ ਕੰਮ ਕਰਨੇ ਚਾਹੀਦੇ ਆ ਪੁੱਤ, ਵਧੀਆ ਵਧੀਆ ਬੰਦਾ, ਸਾਰਿਆਂ ਨੂੰ ਇੱਕ ਨਿਗਾਹ ਨਾਲ ਹੀ ਝਾਕਣਾ ਚਾਹੀਦਾ ਜਿਹੜਾ ਬਣੂਗਾ।
ਉਹਦੇ ਵਿਚਾਰ ਬਹੁਤ ਵਧੀਆ ਹੋਣੇ ਚਾਹੀਦੇ ਆ, ਜਾਣੀ ਦੀ ਜਨਤਾ ਦੀ ਖਾਤਰ ਵਧੀਆ ਹੋਵੇ।
ਜੀ। ਤੇ ਮਾਤਾ ਜੀ, ਲੋਕ ਬਹੁਤ ਘੱਟ ਨਜ਼ਰ ਆ ਰਹੇ ਇਸ ਵਾਰ ਵੋਟ ਪਾਉਣ ਦੇ ਲਈ, ਇਸ ਨੂੰ ਕਿਵੇਂ ਦੇਖਦੇ ਹੋ?
ਵੋਟ ਤਾਂ ਅਸੀਂ ਐਂ ਕਹਿੰਦੇ ਹਾਂ ਪੁੱਤ ਵੀ ਜਿਹਨੂੰ ਪਾਈਏ ਤਰੱਕੀ ਕਰੇ, ਵਧੀਆ ਕੰਮ ਕਰੇ, ਵਧੀਆ ਬੰਦਾ ਹੋਵੇ।
ਪਰ ਲੋਕ ਇਸ ਵਾਰ ਕਿਉਂ ਘੱਟ ਘਰਾਂ ਚੋਂ ਨਿਕਲ ਰਹੇ ਨੇ?
ਬਸ ਪਤਾ ਨਹੀਂ, ਪਤਾ ਇਹ ਗੱਲ ਦਾ ਨਹੀਂ ਮੈਨੂੰ ਪਤਾ ਕਿਆ ਨਿਕਲ ਗਏ। ਹਾਂ।
ਤੁਸੀਂ ਤਾਂ ਪਹੁੰਚ ਗਏ ਵੋਟ ਪਾਉਣ, ਹੈ ਨਾ?
ਹਾਂ, ਪਾਉਣ ਆ ਗਏ ਇਸ ਦਾ ਵੋਟ।
ਜਿਹੜੇ ਨਹੀਂ ਵੋਟ ਪਾਉਣ ਆਏ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਚਲੋ ਵੋਟ ਰੱਖਣ ਦਾ ਕੋਈ ਫਾਇਦਾ ਤਾਂ ਹੈ ਨਹੀਂ ਪੁੱਤ, ਪਾਉਣੀ ਚਾਹੀਦੀ ਹੈ, ਬਣਨਾ ਨਾ ਬਣਨਾ ਅਗਲੇ ਨੇ ਆਪਦੀ ਕਿਸਮਤ ਆ, ਹੈ ਕਿ ਨਾ?
ਪਾਉਣੀ ਚਾਹੀਦੀ ਹੈ। ਬਿਲਕੁਲ। ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਮਾਤਾ ਜੀ ਨੇ ਕਿ ਵੋਟ ਦਾ ਜਿਹੜਾ ਕਿ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ, ਜਿੱਤੇ ਜਿਹੜਾ ਮਰਜ਼ੀ, ਜਿਹੜਾ ਜਿੱਤੇਗਾ ਉਹਦੀ ਕਿਸਮਤ ਆ, ਪਰ ਜਿਹੜੀ ਵੋਟ ਆ ਉਸਦਾ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ। ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਤੋਂ ਤਸਵੀਰ ਹੈ ਲੁਧਿਆਣਾ ਜ਼ਿਲ੍ਹੇ ਤੁਹਾਡੇ ਨਾਲ ਸਾਂਝੀ ਕਰ। ਇਸ ਵੇਲੇ Jagraon ਹਲਕੇ ਦੇ ਵਿੱਚ ਮੀਰਪੁਰਾ ਪਿੰਡ ਦੇ ਵਿੱਚ ਮੌਜੂਦਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੋਕ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਹਾਲਾਂਕਿ ਇਸ ਵਾਰ ਜੇਕਰ ਗੱਲ ਕਰੀਏ ਤਾਂ ਵੋਟ ਪਰਸੈਂਟ ਕਾਫੀ ਜ਼ਿਆਦਾ ਘੱਟ ਆ ਉਹ ਦੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ Jagraon ਦੇ ਪਿੰਡ ਮੀਰਪੁਰਾ ਦੀਆਂ, ਤਾਂ ਜਿੱਥੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹਨਾਂ ਚੋਣਾਂ ਨੇ ਤੈਅ ਕਰਨਾ 2027 ਦੀਆਂ ਜਿਹੜੀਆਂ ਆਮ ਚੋਣਾਂ ਹੋਣੀਆਂ ਨੇ, ਤਾਂ ਉਸ ਦੇ ਵਿੱਚ ਕਿਹੜੀ ਪਾਰਟੀ ਦੀ ਹਵਾ ਜਿਹੜੀ ਬਣਦੀ ਹੈ ਉਹ ਨਜ਼ਰ ਆਵੇਗੀ। ਤਾਂ 17 ਤਰੀਕ ਨੂੰ ਇਸ ਦਾ ਰਿਜ਼ਲਟ ਹੈ ਉਹ ਆਉਣਾ ਹੈ। ਤਾਂ ਹਾਲਾਂਕਿ ਵੱਖ-ਵੱਖ ਤਾਂ ਪਿੰਡਾਂ ਤੋਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਹਲਕੀ ਫੁਲਕੀ ਝੜਪ ਉਹ ਵੀ ਦੇਖਣ ਨੂੰ ਮਿਲੀ ਸੀ। ਪਰ ਜੇਕਰ ਮੁੱਲਾਂਪੁਰ ਦੀ ਗੱਲ ਕਰੀਏ ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਨਿਭਾਈ ਜਾ ਰਹੀ ਹੈ। ਔਰ ਜੇਕਰ Jagraon ਦੀ ਗੱਲ ਕਰੀਏ ਤਾਂ Jagraon ਦੇ ਵਿੱਚ ਵੀ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ VOTING ਪ੍ਰਕਿਰਿਆ ਉਹ ਮੁਕੰਮਲ ਕੀਤੀ ਜਾ ਰਹੀ ਹੈ। ਹਾਲਾਂਕਿ VOTING percentage ਜੇਕਰ ਗੱਲ ਕਰੀਏ ਤਾਂ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਤਾਂ ਇਹ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਲੋਕ ਆਪੋ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ। ਤਾਂ ਬੈਲਟ ਪੇਪਰ ਦੇ ਜ਼ਰੀਏ VOTING ਪ੍ਰਕਿਰਿਆ ਇਹ ਸਾਰੀ ਨੇਪਰੇ ਚਾੜੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਪੂ ਜੀ, ਤੁਸੀਂ ਪਾ ਲਈ ਵੋਟ ਜੀ?
ਹਾਂਜੀ, ਪਾਲੀ।
ਅੱਛਾ, ਜਦੋਂ ਤੁਸੀਂ ਵੋਟ ਪਾਉਣ ਦੇ ਲਈ ਆਉਂਦੇ ਹੋ, ਜ਼ਿਹਨ ਦੇ ਵਿੱਚ ਕੀ ਹੁੰਦਾ ਹੈ, ਕਿਹੜੇ ਮੁੱਦੇ ਹੁੰਦੇ ਨੇ ਜ਼ਿਹਨ ਦੇ ਵਿੱਚ?
ਕਿਹੜੇ ਮਰਜ਼ੀ ਸਮਝ ਲਓ ਮੁੱਦੇ।
ਨਹੀਂ, ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਿਕ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਜਾਂ ਤੁਹਾਡੇ ਪਿੰਡ ਦੇ ਕਿਹੜੇ ਵਿਕਾਸ ਕਾਰਜ ਨੇ ਜੋ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ?
ਉਹ ਸਾਰੇ ਠੀਕ ਆ, ਬਸ ਆਪਣੇ ਆਪ ਨੂੰ ਤਾਂ।
ਹੁਣ ਤੱਕ ਠੀਕ ਹੈ, ਕੋਈ ਰੌਲਾ ਗੱਪਾ ਤਾਂ ਨਹੀਂ ਦੇਖਣ ਨੂੰ ਮਿਲਿਆ ਪਿੰਡ 'ਚ?
ਨਾ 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 ਨਾ, ਕੋਈ ਨਹੀਂ, ਐਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ।
ਸ਼ਾਂਤੀ ਨਾਲ ਪੈ ਰਹੀਆਂ ਵੋਟਾਂ?
ਸ਼ਾਂਤੀ ਨਾਲ ਸਹੀ ਢੰਗ ਨਾਲ ਪੈ ਰਹੀਆਂ।
ਸੋ ਬਿਲਕੁਲ। ਤਾਂ ਮਾਤਾ ਜੀ, ਵੋਟ ਪਾਉਣ ਦੇ ਲਈ ਆਏ ਹੋ, ਕੀ ਸੋਚ ਕੇ ਵੋਟ ਪਾਉਂਦੇ ਹੋ? ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਜਿਸ ਸਮੇਂ ਵੋਟ ਪਾਉਂਦੇ ਹੋ? ਹਾਲਾਂਕਿ ਅਸੀਂ ਇਹ ਨਹੀਂ ਪੁੱਛਾਂਗੇ ਕਿਹੜੇ ਕੈਂਡੀਡੇਟ ਨੂੰ ਵੋਟ ਪਾਣੀ ਹੈ, ਉਹ ਨਾ ਦੱਸਿਓ, ਇਹ ਦੱਸੋ ਵੀ ਮਨ ਦੇ ਵਿੱਚ ਮੁੱਦੇ ਕਿਹੜੇ ਹੁੰਦੇ ਨੇ ਵੀ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ, ਕਿਹੋ ਜਿਹੇ ਕੰਮ ਕਰਨੇ ਚਾਹੀਦੇ ਨੇ।
ਕੰਮ ਵੀ ਦੱਸ ਦੇ ਭਾਵੇਂ ਤੂੰ।
ਵਧੀਆ ਕੰਮ ਕਰਨੇ ਚਾਹੀਦੇ ਆ ਪੁੱਤ, ਵਧੀਆ ਵਧੀਆ ਬੰਦਾ, ਸਾਰਿਆਂ ਨੂੰ ਇੱਕ ਨਿਗਾਹ ਨਾਲ ਹੀ ਝਾਕਣਾ ਚਾਹੀਦਾ ਜਿਹੜਾ ਬਣੂਗਾ।
ਉਹਦੇ ਵਿਚਾਰ ਬਹੁਤ ਵਧੀਆ ਹੋਣੇ ਚਾਹੀਦੇ ਆ, ਜਾਣੀ ਦੀ ਜਨਤਾ ਦੀ ਖਾਤਰ ਵਧੀਆ ਹੋਵੇ।
ਜੀ। ਤੇ ਮਾਤਾ ਜੀ, ਲੋਕ ਬਹੁਤ ਘੱਟ ਨਜ਼ਰ ਆ ਰਹੇ ਇਸ ਵਾਰ ਵੋਟ ਪਾਉਣ ਦੇ ਲਈ, ਇਸ ਨੂੰ ਕਿਵੇਂ ਦੇਖਦੇ ਹੋ?
ਵੋਟ ਤਾਂ ਅਸੀਂ ਐਂ ਕਹਿੰਦੇ ਹਾਂ ਪੁੱਤ ਵੀ ਜਿਹਨੂੰ ਪਾਈਏ ਤਰੱਕੀ ਕਰੇ, ਵਧੀਆ ਕੰਮ ਕਰੇ, ਵਧੀਆ ਬੰਦਾ ਹੋਵੇ।
ਪਰ ਲੋਕ ਇਸ ਵਾਰ ਕਿਉਂ ਘੱਟ ਘਰਾਂ ਚੋਂ ਨਿਕਲ ਰਹੇ ਨੇ?
ਬਸ ਪਤਾ ਨਹੀਂ, ਪਤਾ ਇਹ ਗੱਲ ਦਾ ਨਹੀਂ ਮੈਨੂੰ ਪਤਾ ਕਿਆ ਨਿਕਲ ਗਏ। ਹਾਂ।
ਤੁਸੀਂ ਤਾਂ ਪਹੁੰਚ ਗਏ ਵੋਟ ਪਾਉਣ, ਹੈ ਨਾ?
ਹਾਂ, ਪਾਉਣ ਆ ਗਏ ਇਸ ਦਾ ਵੋਟ।
ਜਿਹੜੇ ਨਹੀਂ ਵੋਟ ਪਾਉਣਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਚਲੋ ਵੋਟ ਰੱਖਣ ਦਾ ਕੋਈ ਫਾਇਦਾ ਤਾਂ ਹੈ ਨਹੀਂ ਪੁੱਤ, ਪਾਉਣੀ ਚਾਹੀਦੀ ਹੈ, ਬਣਨਾ ਨਾ ਬਣਨਾ ਅਗਲੇ ਨੇ ਆਪਦੀ ਕਿਸਮਤ ਆ, ਹੈ ਕਿ ਨਾ?
ਪਾਉਣੀ ਚਾਹੀਦੀ ਹੈ। ਬਿਲਕੁਲ। ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਮਾਤਾ ਜੀ ਨੇ ਕਿ ਵੋਟ ਦਾ ਜਿਹੜਾ ਕਿ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ, ਜਿੱਤੇ ਜਿਹੜਾ ਮਰਜ਼ੀ, ਜਿਹੜਾ ਜਿੱਤੇਗਾ ਉਹਦੀ ਕਿਸਮਤ ਆ, ਪਰ ਜਿਹੜੀ ਵੋਟ ਆ ਉਸਦਾ ਇਸਤੇਮਾਲ ਆ ਉਹ ਜ਼ਰੂਰ ਕਰਨਾ ਚਾਹੀਦਾ।